Chandigarh ਦੀ ਦਸ ਏਕੜ ਜ਼ਮੀਨ ਦਾ ਮਸਲਾ, ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ, ਪੋਲੀਟੀਕਲ ਜਮਾਤਾਂ ਵੀ ਵਿਰੋਧ ਕਰ ਰਹੀਆਂ ਨੇ ਕਿ ਹਰਿਆਣੇ ਨੂੰ ਵਿਧਾਨ ਸਭਾ ਬਣਾਉਣ ਦੀ ਲਈ ਦਸ ਏਕੜ ਜ਼ਮੀਨ ਕਿਉਂ ਦਿੱਤੀ ਜਾ ਰਹੀ ਹੈ। ਹਾਲਾਂਕਿ ਤਬਾਦਲਾ ਹੋ ਰਿਹਾ ਹੈ, ਸ਼ਰਤ ਤੈਅ ਹੋਈ ਹੈ ਕਿ ਇਸ ਬਦਲੇ Haryana ਦੇ ਖੇਤਰ ਦੀ ਬਾਰਾਂ ਏਕੜ ਜ਼ਮੀਨ ਚੰਡੀਗੜ੍ਹ ਨੂੰ ਦੇ ਦਿੱਤੀ ਜਾਏਗੀ। ਪਰ ਸਵਾਲ ਇਸ ਦੇ ਵਿੱਚ ਇਹ ਹੈ, ਪੰਜਾਬ ਦੀ ਲੀਡਰਸ਼ਿਪ ਆਪਣੀ ਥਾਂ ਤੇ ਸੋਚ ਰਹੀ ਹੈ, ਹਰਿਆਣੇ ਦੀ ਆਪਣੀ ਥਾਂ ਦੇ ਉੱਤੇ, ਚਾਹੇ ਉਹ ਕਿਸੇ ਵੀ ਧਿਰ ਨਾਲ ਸੰਬੰਧਿਤ ਹੋਣ। ਪਰ ਚੰਡੀਗੜ੍ਹ ਦੇ ਵਸਨੀਕ ਕੀ ਸੋਚਦੇ ਨੇ? ਖਾਸ ਕਰਕੇ ਚੰਡੀਗੜ੍ਹ ਦੇ ਵਿੱਚ ਲੋਕਾਂ ਦੇ ਲਈ ਬੋਲਣ ਵਾਲੇ ਐਕਟਿਵਿਸਟ ਨੇ, ਉਹ ਆਰਟੀਆਈ ਵੀ ਪਾਉਂਦੇ ਰਹਿੰਦੇ ਨੇ ਵੱਖ-ਵੱਖ ਮਸਲੇ ਦੇ ਉੱਤੇ ਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਸਵਾਲ ਵੀ ਕਰਦੇ ਨੇ। ਆਰ ਕੇ ਗਰਗ ਸਾਹਿਬ ਉਹ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਆ ਕਿ ਉਹ ਕੀ ਦਲੀਲਾਂ ਦੇ ਰਹੇ ਨੇ, ਉਹਨਾਂ ਦਾ ਤਰਕ ਕੀ ਹੈ ਇਸ ਦਸ ਏਕੜ ਜ਼ਮੀਨ ਨੂੰ ਲੈ ਕੇ। ਗਰਗ ਸਾਹਿਬ, ਤੁਸੀਂ ਬਹੁਤ ਸਾਰੇ ਮਸਲਿਆਂ ਦੇ ਉੱਤੇ ਆਰਟੀਆਈ ਪਾ ਕੇ ਕੋਈ ਵੀ ਸਰਕਾਰ ਹੋਵੇ, ਪ੍ਰਸ਼ਾਸਨ ਹੋਵੇ, ਉਹਨਾਂ ਨੂੰ ਘੇਰਦੇ ਹੋ, ਸਵਾਲ ਪੁੱਛਦੇ ਹੋ ਕਿ ਆਹ ਸਾਨੂੰ ਦੱਸੋ ਕਿ ਸਾਡੇ ਲੋਕਾਂ ਦਾ ਕਸੂਰ ਕੀ ਹੈ। ਹੁਣ ਇਹ ਦਸ ਏਕੜ ਜ਼ਮੀਨ ਜਿਹੜੀ Haryana ਨੂੰ ਦਿੱਤੀ ਜਾਣ ਦਾ ਫੈਸਲਾ ਕੀਤਾ ਗਿਆ, ਇਸ ਨੂੰ ਲੈ ਕੇ ਹਰਿਆਣੇ ਨੇ ਤਾਂ ਹਾਮੀ ਭਰੀ ਹੈ, ਪੰਜਾਬ ਵਿਰੋਧ ਕਰ ਰਿਹਾ ਹੈ। ਤੁਸੀਂ ਕੀ ਸੋਚਦੇ ਹੋ, ਦਰ ਅਸਲ ਦੇ ਵਿੱਚ ਦਲੀਲ ਕੀ ਹੈ, ਇਹ ਜ਼ਮੀਨ ਕਿਵੇਂ ਦੇਣੀ ਬਣਦੀ ਹੈ ਕਿ ਨਹੀਂ ਦੇਣੀ ਬਣਦੀ?
ਦੇਖੋ, ਇਹ ਜਿਹੜੀ ਸਾਡੇ ਜਿਹੜੇ ਹੈ, ਇਹ ਪੰਜਾਬ Haryana ਆਪਣੀ ਰਾਜਨੀਤੀ ਖੇਲ ਰਹੇ ਨੇ, ਲੇਕਿਨ ਮੇਰਾ ਕਹਿਣਾ ਇਹ ਹੈ ਕਿ ਚੰਡੀਗੜ੍ਹ ਦੀ ਇਹ ਜ਼ਮੀਨ ਹੈਗੀ ਹੈ, ਚੰਡੀਗੜ੍ਹ ਪਲੈਨਡ ਸਿਟੀ ਹੈ। ਇੱਥੇ ਜਿੰਨੀ ਵੀ ਜ਼ਮੀਨ ਹੈਗੀ, ਸਾਰੀ ਦੀ ਸਾਰੀ ਜ਼ਮੀਨ ਪਹਿਲਾਂ ਹੀ ਈਅਰ ਮਾਰਕਡ ਹੈ। ਟੋਟਲ ਮੈਂ ਥੋੜ੍ਹੀ ਥੋੜ੍ਹੀ ਜਿਹੀ ਫਿਗਰ ਮੈਂ ਤੁਹਾਨੂੰ ਦੇ ਸਕਦਾ ਕਿ ਚੰਡੀਗੜ੍ਹ ਦਾ ਟੋਟਲ ਜੋ ਏਰੀਆ ਹੈਗਾ, ਅਠਾਈ ਹਜ਼ਾਰ ਇੱਕ ਸੌ ਸੱਤਰ ਏਕੜ ਜ਼ਮੀਨ ਇੱਥੇ ਹੈਗੀ ਸਾਰੀ ਟੋਟਲ।
ਜੀ ਜੀ ਜੀ
ਉਹਦੇ ਚੋਂ ਫੇਜ਼ ਵਨ ਟੂ ਥ੍ਰੀ 'ਚ ਸੋਲਾਂ ਹਜ਼ਾਰ ਚਾਰ ਸੌ ਸਤਾਈ ਏਕੜ ਆਲਰੇਡੀ ਯੂਜ਼ ਹੋ ਚੁੱਕੀ ਹੈ।
ਹੂੰ
ਉਹਦੇ ਬਾਅਦ ਰਹਿ ਗਈ ਸਾਡੇ ਕੋਲ ਗਿਆਰਾਂ ਹਜ਼ਾਰ ਸੱਤ ਸੌ ਇਕਤਾਲੀ ਏਕੜ ਜ਼ਮੀਨ।
ਜੀ
ਗਿਆਰਾਂ ਹਜ਼ਾਰ ਸੱਤ ਸੌ ਇਕਤਾਲੀ ਏਕੜ ਜ਼ਮੀਨ ਚੋਂ ਵੀ ਇਹਨਾਂ ਨੇ ਇੱਕ ਬਟਾ ਛੇ ਉਹਦੀ ਦੀ ਰੈਜ਼ੀਡੈਂਸ਼ੀਅਲ ਵਾਸਤੇ ਰੱਖੀ ਹੈ, ਦੋ ਪੁਆਇੰਟ ਸੱਤ ਪਰਸੈਂਟ ਜਿਹੜੀ ਨੇ ਕਮਰਸ਼ੀਅਲ ਵਾਸਤੇ ਰੱਖੀ ਹੈ, ਪੰਜ ਪਰਸੈਂਟ ਟਰਾਂਸਪੋਰਟ ਵਾਸਤੇ ਰੱਖੀ ਹੈ, ਇੰਡਸਟਰੀ ਵਾਸਤੇ ਚਾਰ ਪਰਸੈਂਟ ਰੱਖੀ ਹੈ, ਡਿਫੈਂਸ ਵਾਸਤੇ ਤੇਰਾਂ ਪਰਸੈਂਟ ਰੱਖੀ ਹੈ ਤੇ ਜੇ ਫੋਰੈਸਟ ਵਾਸਤੇ ਇੱਕੀ ਪਰਸੈਂਟ ਰੱਖੀ ਹੈ। ਉਹਦੇ
ਮਤਲਬ ਪਹਿਲਾਂ ਹੀ ਨਿਸ਼ਾਨਦੇਹੀ ਤੇ ਸਭ ਕੁਝ ਤੈਅ ਕੀਤਾ ਗਿਆ ਕਿ ਚੰਡੀਗੜ੍ਹ 'ਚ ਕਿੱਥੇ ਕੀ ਬਣ ਸਕਦਾ।
ਪਹਿਲਾਂ ਬਿਲਕੁਲ ਬਿਲਕੁਲ, ਚੰਡੀਗੜ੍ਹ ਦੀ ਜ਼ਮੀਨ ਜਿਹੜੀ ਹੈ ਉਹ ਫਿਕਸ ਹੈ, ਇਹ ਬਿਲਕੁਲ ਇੱਕ ਇੰਚ ਵਧ ਨਹੀਂ ਸਕਦੀ।
ਹੂੰ
ਤੇ ਇਸ ਕਰਕੇ ਸਰਕਾਰ ਨੇ ਜਦੋਂ ਇਹ ਕੰਪਰੀਹੈਂਸਿਵ ਮਾਸਟਰ ਪਲਾਨ ਬਣਾਈ ਹੈ ਦੋ ਹਜ਼ਾਰ ਪੰਦਰਾਂ 'ਚ, ਇਹ ਮੈਂ ਇਹ ਵੀ ਦੱਸ ਦਿੰਦਾ ਵੀ ਮਾਸਟਰ ਪਲਾਨ ਜਿਹੜੀ ਹੈ ਹੋਮ ਮਿਨਿਸਟਰੀ ਦੇ ਅਪਰੂਵਲ ਨਾਲ ਤੇ ਜੁਡੀਸ਼ੀਅਲ ਇੰਟਰਵੈਂਸ਼ਨ ਨਾਲ ਹਾਈ ਕੋਰਟ ਤੋਂ ਇਹ ਮਨਜ਼ੂਰ ਹੋ ਕੇ ਤਦੋਂ ਬਣੀ ਹੋਈ ਹੈ।
ਫਿਰ Haryana ਇਹ ਵੀ ਸਵਾਲ ਚੁੱਕ ਸਕਦਾ ਹੈ ਕਿ ਜੇਕਰ ਤੁਸੀਂ ਵਿਰੋਧ ਕਰੋਗੇ ਤੇ ਅਸੀਂ ਜਾਈਏ ਕਿਹੜੇ ਪਾਸੇ, ਅਸੀਂ ਆਪਦੀ ਵਿਧਾਨ ਸਭਾ ਦੀ ਉਸਾਰੀ ਕਿੱਥੇ ਕਰੀਏ? ਇਹ ਵੀ ਤੇ ਉਹਨਾਂ ਦਾ ਸਵਾਲ ਹੋ ਸਕਦਾ
ਨਹੀਂ, ਉਹਨਾਂ ਦਾ ਸਵਾਲ ਇਹ ਉਸਾਰੀ ਕਰਨ ਦੀ ਉਹਨਾਂ ਨੂੰ ਕਿਆ ਦਿੱਕਤ ਹੈ? ਉਹਨਾਂ ਕੋਲ ਪੂਰਾ ਸਟੇਟ ਪਿਆ ਹੋਇਆ ਹੈ।
ਜੀ।
ਜਦੋਂ ਉੱਨੀ ਸੌ ਛਿਆਹਠ 'ਚ ਜਦੋਂ ਇਹ ਯੂਟੀ ਬਣੀ ਸੀ, ਰਾਜਧਾਨੀ ਬਣੀ ਸੀ, ਇਹ ਤਾਂ ਕਿਸੇ ਨੇ ਨਹੀਂ ਕਿਹਾ ਕਿ ਦੋਨੋਂ ਸਟੇਟ ਪਰਮਾਨੈਂਟਲੀ ਇੱਥੇ ਰਹਿਣਗੇ। ਉਹਨਾਂ ਨੂੰ ਆਪਣਾ ਅਰੇਂਜਮੈਂਟ ਕਰਨਾ ਚਾਹੀਦਾ। Haryana ਨੇ ਆਲਰੇਡੀ ਪੰਚਕੂਲਾ 'ਚ ਪੰਜ ਦਸ ਦਫ਼ਤਰ ਸਟੇਟ ਲੈਵਲ 'ਤੇ ਬਣਾਏ ਹੋਏ ਹੈ। ਇਹ ਕੋਈ ਸਵਾਲ ਨਹੀਂ, ਉਹਨਾਂ ਕੋਲ ਪੂਰਾ ਸਟੇਟ ਪਿਆ, ਜਿੱਥੇ ਮਰਜ਼ੀ ਜਾ ਕੇ ਬਣਾ ਸਕਦੇ ਨੇ। ਲੇਕਿਨ ਸਵਾਲ ਇਹ ਹੈ ਕਿ ਅਸੀਂ ਚੰਡੀਗੜ੍ਹ ਦੇ ਰੈਜ਼ੀਡੈਂਟ ਇਹ ਕਹਿ ਰਹੇ ਹਾਂ ਕਿ ਸਾਡਾ ਸਿਟੀ ਪਲੈਨਡ ਹੈ, ਸਾਡੇ ਸਿਟੀ ਦੀ ਜ਼ਮੀਨ ਪਹਿਲਾਂ ਹੀ ਡਿਸਾਈਡ ਹੋਈ ਹੈ, ਉਹਦੇ 'ਚ ਪੀ ਪੂਰਾ ਐਕਟ ਬਣਿਆ ਹੋਇਆ ਉਹਦਾ, ਤੇ ਐਕਟ 'ਚ ਇਹ ਲਿਖਿਆ ਹੋਇਆ ਹੈ ਕਿ ਇਹ ਚੀਜ਼ਾਂ ਜਿਹੜੀ ਹੈ ਨਾ ਹੋ ਨਹੀਂ ਸਕਦੀਆਂ।
ਹੂੰ
ਇਹਦੇ 'ਚ ਜਿਹੜਾ ਵੀ ਏਅਰਮਾਰਕ ਕੀਤਾ ਹੋਇਆ ਉਹ ਬਿਲਕੁਲ ਚੇਂਜ ਨਹੀਂ ਕਰ ਸਕਦੇ।
ਹੂੰ
ਦੂਸਰੇ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਸਾਡੇ ਕੋਲ ਜ਼ਮੀਨ ਹੈ ਗਿਆਰਾਂ ਹਜ਼ਾਰ ਸੱਤ ਸੌ ਬਿਆਲੀ, ਉਹਨਾਂ ਨੂੰ ਡਿਸਟ੍ਰੀਬਿਊਸ਼ਨ ਕਰਕੇ ਫਿਰ ਇਹਨਾਂ ਨੇ ਦੋ ਹਜ਼ਾਰ ਨੌ ਸੌ ਸਤਾਸੀ ਏਕੜ ਜ਼ਮੀਨ ਦੇ ਸਤਾਰਾਂ ਪਾਕਟ ਬਣਾਤੇ ਡਿਵੈਲਪਮੈਂਟ ਵਾਸਤੇ।
ਹੂੰ ਜੀ
Chandigarh administration ਨੇ ਸਾਰੀ ਡਿਵੈਲਪਮੈਂਟ ਵਾਸਤੇ ਪਲਾਨ ਕਰਕੇ ਪਾਕਟ ਬਣਾਤੇ ਵੀ ਇਸ ਪਾਕਟ 'ਚ ਇਹ ਹੋਏਗਾ, ਇਸ ਪਾਕਟ 'ਚ ਇਹ ਹੋਏਗਾ।
ਹਾਂ
ਜਿਹੜਾ ਹੁਣ ਆਪਾਂ ਗੱਲ ਕਰਦੇ ਹਾਂ ਜ਼ਮੀਨ ਜਿਹੜਾ ਟੁਕੜੇ ਤੇ ਇਹ ਕਹਿੰਦੇ ਨੇ ਵੀ ਇਸ 'ਚੋਂ ਤੁਸੀਂ ਦਸ ਏਕੜ ਜ਼ਮੀਨ ਚੈੱਕ ਕਰ ਲਓ ਤੇ ਇਹ ਅਸੀਂ ਦੇ ਸਕਦੇ ਹਾਂ ਤੁਹਾਨੂੰ, ਉਹ ਵੀ ਨਹੀਂ ਦੇ ਸਕਦੇ ਕਿਉਂਕਿ ਕਲੀਅਰ ਲਿਖਿਆ ਹੋਇਆ ਹੈ ਕਿ ਜਿਹੜੀ ਡਿਫੀ- ਜ਼ਮੀਨ ਡਿਫਾਈਨ ਕੀਤੀ ਹੋਈ ਹੈ, ਈਅਰ ਮਾਰਕ ਕੀਤੀ ਹੋਈ ਹੈ, ਉਸ ਜ਼ਮੀਨ 'ਚ ਇੱਥੇ ਲਿਖਿਆ ਹੋਇਆ ਹੈ ਚੰਡੀਗੜ੍ਹ ਮਾਸਟਰ ਪਲਾਨ 'ਚ, "No change is proposed in the land use already defined in the sectors falling under section one, two, three with the exception of change of land use."
ਜੀ ਜੀ ਹੂੰ
ਇਹ ਜਿਹੜੇ ਇੱਥੇ ਸਲਮ ਸੀਗੇ ਉਹਨਾਂ ਨੂੰ ਖਾਲੀ ਕਰਕੇ ਉਸ ਏਰੀਏ ਨੂੰ ਇਹਨਾਂ ਨੇ ਰੈਜ਼ੀਡੈਂਸ਼ੀਅਲ ਬਣਾ ਲਿਆ।
ਹੂੰ ਇਹ ਗਰਗ ਸਾਹਿਬ, ਜਿਹੜੀ ਦਲੀਲ ਦਿੱਤੀ ਜਾ ਰਹੀ ਹੈ, Haryana ਦੀ ਲੀਡਰਸ਼ਿਪ ਤਾਂ ਕੋਈ ਵੀ ਪਾਰਟੀ ਨਾਲ ਸੰਬੰਧਿਤ ਉਹ ਇਹ ਕਹਿ ਰਹੀ ਹੈ ਨਾ ਕਿ ਅਸੀਂ ਜ਼ਮੀਨ ਕੋਈ ਕੌਡੀਆਂ ਦੇ ਭਾਅ ਨਹੀਂ ਲਈ, ਇਹਦੇ ਬਦਲੇ ਅਸੀਂ Haryana ਦੀ ਅਧਿਕਾਰ ਖੇਤਰ ਵਾਲੀ ਜ਼ਮੀਨ ਦਿੱਤੀ ਹੈ ਚੰਡੀਗੜ੍ਹ ਨੂੰ ਬਾਰਾਂ ਏਕੜ।
ਨਹੀਂ ਨਹੀਂ, ਇਹ ਇਹ ਸਿਰਫ ਹੈ ਨਾ ਫਿਰ ਉਹੀ ਪੋਲੀਟੀਕਲ ਗੱਲਾਂ। ਅੱਜ ਜਿਹੜੀ ਜ਼ਮੀਨ ਹੈ ਚੰਡੀਗੜ੍ਹ ਦੀ ਜ਼ਮੀਨ ਦੇ ਬਦਲੇ, ਅਸੀਂ ਤਾਂ ਕਹਿ ਰਹੇ ਲੈਣ ਦੀ ਜ਼ਰੂਰਤ ਕਿਆ ਹੈ, ਕਿਉਂ ਉਹ ਦਸ ਦੇ ਬਦਲੇ ਬਾਰਾਂ ਦੇ ਰਿਹਾ?
ਹੂੰ
ਉਹ ਆਪਣੇ ਬਾਰਾਂ 'ਚ ਆਪਣੀ ਰਾਜਧਾਨੀ ਕਿਉਂ ਨਹੀਂ ਬਣਾ ਲੈਂਦਾ?
ਹੂੰ
ਜੇ ਉਹ ਜ਼ਮੀਨ ਇੰਨੀ ਵਧੀਆ ਹੈ ਕਿ ਸਾਢੇ ਦਸ ਦੇ ਏਕੜ ਦੇ ਬਰਾਬਰ ਹੈ, ਉੱਥੇ ਜਾ ਕੇ ਰਾਜਧਾਨੀ ਬਣਾ ਲੇ, ਉਹ ਵੀ ਤਾਂ ਚੰਡੀਗੜ੍ਹ ਦੇ ਨਾਲ ਹੀ ਲੱਗਦੀ ਹੈ।
ਹਾਂ
ਇਹ ਸਿਰਫ ਇਹ ਸਿਰਫ ਰਾਜਨੀਤਿਕ ਹੈ, ਇਹ ਸਾਨੂੰ ਕੋਈ ਮਨਜ਼ੂਰ ਨਹੀਂ ਹੈਗਾ ਇਸ ਚੀਜ਼ ਦਾ।
ਹਾਂ
ਔਰ ਦੂਸਰੀ ਗੱਲ ਹੈ ਕਿ ਜਿਹੜੀ ਉਹ ਜ਼ਮੀਨ ਹੈ, ਉਹ ਜ਼ਮੀਨ ਦੇ ਚੌਦਾਂ ਨੰਬਰ ਪਾਕਟ 'ਚ ਪੈਂਦੀ ਹੈ।
ਹੂੰ
ਚੌਦਾਂ ਨੰਬਰ ਪਾਕਟ ਜਿਹੜਾ ਹੈ ਉਹ ਚੰਡੀਗੜ੍ਹ ਕਾਲਕਾ ਰੋਡ ਤੇ ਟ੍ਰੈਫਿਕ ਲਾਈਟ ਜਿਹੜੀ ਹੈ ਰੇਲਵੇ ਸਟੇਸ਼ਨ the I T park ਨੂੰ ਜਾ ਰਹੀ ਹੈ, ਉਹ ਉੱਥੇ ਪੈਂਦੀ ਹੈ ਜ਼ਮੀਨ ਹੈ।
ਜੀ
ਉਸ ਜ਼ਮੀਨ ਦੇ ਬਾਰੇ ਮੈਂ ਪੂਰਾ ਪੜ੍ਹ ਦਿੰਦਾ। ਇਹ ਜੋ ਜ਼ਮੀਨ ਹੈ ਉਹ ਛਪੰਜਾ ਪੁਆਇੰਟ ਇੱਕ ਚਾਰ ਏਕੜ ਹੈਗੀ ਹੈ।
ਜੀ
ਇਹ ਚੰਡੀਗੜ੍ਹ ਕਾਲਕਾ ਰੋਡ ਤੇ ਹੈ ਤੇ ਦੋ ਸੌ ਮੀਟਰ ਜਿਹੜਾ ਰੋਡ ਹੈ I T park ਨੂੰ ਜਾ ਰਿਹਾ, ਉਸ ਰੋਡ ਦੇ ਉੱਪਰ ਸਥਿਤ ਹੈ, ਇਹਦੀ ਲੋਕੇਸ਼ਨ ਹੈ।
ਹੂੰ ਜੀ
ਉਸ ਜ਼ਮੀਨ ਦੇ ਬਾਰੇ ਲੈਂਡ ਯੂਜ਼ ਪਹਿਲਾਂ ਡਿਸਾਈਡਡ ਹੈ, ਉਹ ਮੈਂ ਪੜ੍ਹ ਦਿੰਦਾ ਇੱਕ ਵਾਰ। The land use of the said pocket has been proposed as public, semi public, institutional. The pocket pocket can be used for augmenting the health infrastructure.
ਹੂੰ
ਤੇ ਇਹ ਜਿਹੜਾ ਪੀਸ ਹੈ ਲੈਂਡ ਛਪੰਜਾ ਏਕੜ, ਇਹ ਉੱਤੇ ਹੈਲਥ ਇਨਫਰਾਸਟ੍ਰਕਚਰ ਬਣਨਾ ਚੰਡੀਗੜ੍ਹ ਵਾਸਤੇ, ਔਰ ਉਹ ਇਸ ਕਰਕੇ ਬਣਨਾ ਕਿ ਸਰਕਾਰ ਨੇ ਦੇਖਿਆ ਸੀ ਕਿ ਉਹ ਸਾਰੇ ਏਰੀਆ 'ਚ, ਉਸ ਏਰੀਆ 'ਚ ਮਨੀ ਮਾਜਰਾ ਆਉਂਦਾ, ਮੌਲੀ ਜਾਗਰਣ ਆਉਂਦਾ ਔਰ ਕਲੋਨੀ ਆਉਂਦੀ ਹੈ।
ਹੂੰ ਹੂੰ
ਉਸ ਉਹਨਾਂ ਦੇ ਲੋਕਾਂ ਨੂੰ ਹੈਲਥ ਫੈਸਿਲਿਟੀ ਉੱਥੇ ਹੈ ਹੀ ਨਹੀਂ ਸੀ ਕੋਈ, ਤੇ ਸਰਕਾਰ ਨੇ ਡਿਸਾਈਡ ਕੀਤਾ ਵੀ ਅਸੀਂ ਇਸ ਪੀਸ ਤੇ ਹੈਲਥ ਇਨਫਰਾਸਟ੍ਰਕਚਰ ਬਣਾਵਾਂਗੇ ਤਾਂ ਕਿ ਇਸ ਏਰੀਏ ਨੂੰ ਹੈਲਥ ਦੀ ਫੈਸਿਲਿਟੀ ਮਿਲ ਜਾਏ।
ਜੀ। ਹੂੰ
ਜਦੋਂ ਇਹ ਪੂਰੀ ਦੀ ਪੂਰੀ ਚੀਜ਼ ਡਿਸਾਈਡਡ ਹੈ ਆਲਰੇਡੀ, ਉੱਥੇ ਅਸੈਂਬਲੀ ਬਣਾਉਣ ਦਾ ਕੀ ਮਤਲਬ ਹੈ?
ਹੂੰ
ਫਿਰ ਦੂਸਰੀ ਗੱਲ ਹੈ, ਇਸ ਤੋਂ ਬਾਅਦ ਇੱਕ ਹੋਰ ਆਰਗੂਮੈਂਟ ਆਉਂਦਾ ਹੈ, ਜਿਹੜੀ ਇਹ ਪਾਕਟ ਚੌਦਾਂ ਹੈ, ਇਹਦੇ 'ਚ ਇਹ ਲਿਖਿਆ ਗਿਆ ਪਹਿਲਾਂ ਹੀ ਮਾਸਟਰ ਪਲਾਨ 'ਚ ਕਿ ਇਸ ਏਰੀਏ 'ਚ ਸਿਰਫ low density and low rise building ਬਣਨੀ ਹੈ।
ਹੂੰ ਹੂੰ
ਮਤਲਬ ਚੰਡੀਗੜ੍ਹ 'ਚ ਸਾਰਾ ਚੰਡੀਗੜ੍ਹ ਜੋ ਹੈ ਨਾ, ਉਹ ਲੋ ਡੈਂਸਿਟੀ ਹੈ, ਲੋ ਰਾਈਜ਼ ਬਿਲਡਿੰਗ ਹੈ, ਤੇ ਕੋਈ ਵੀ ਲੰਬੀ ਚੌੜੀ ਬਿਲਡਿੰਗ, ਉੱਚੀ ਬਿਲਡਿੰਗਾਂ,
ਹੂੰ ਲੋ ਰਾਈਜ਼ ਦਾ ਮਤਲਬ ਤਾਂ ਸਾਫ਼ ਇਹੀ ਹੈ ਡੈਫੀਨੇਸ਼ਨ ਕਿ ਦੋ ਮੰਜ਼ਲੀ ਤੋਂ ਵੱਧ ਮਕਾਨ ਨਹੀਂ ਬਣ
ਦੋ ਚਾਰ ਪੰਜ ਮੰਜ਼ਲੀ ਜਿਹੜੀ ਹੈ ਨਾ, ਉਹੀ ਬਣ ਸਕਦੀ ਹੈ, ਉਸ ਤੋਂ ਜ਼ਿਆਦਾ ਨਹੀਂ ਬਣ ਸਕਦੀ।
ਹੂੰ ਹੂੰ ਪਰ ਵਿਧਾਨ ਸਭਾ ਦੀ ਇਮਾਰਤ ਤਾਂ ਦੇਖਿਆ ਜਾਂਦਾ ਕਿ ਜਿਹੜੀ ਵੀ ਸਟੇਟ ਦੀ ਬਣਦੀ ਹੈ, ਬਹੁਤ ਉੱਚੀ ਬਣਦੀ।
ਨਹੀਂ ਨਹੀਂ, ਵਿਧਾਨ ਸਭਾ ਦੀ ਤਾਂ ਇੱਕ ਬਹੁਤ ਬੜੀ, ਹੁਣ ਦੇਖ ਲਓ ਨਾ ਜਿਹੜੀ ਬਣੀ ਹੋਈ ਹੈ, ਕਿਸੇ ਵੀ ਸਟੇਟ 'ਚ ਜਾ ਕੇ ਦੇਖ ਲਓ, ਹੁਣ ਨਵੀਆਂ ਬਣ ਗਈਆਂ ਤਾਂ ਉਹ ਤਾਂ ਹਾਈ ਰਾਈਜ਼ਿੰਗ ਬਣ ਗਈਆਂ।
ਜੀ।
ਚੰਡੀਗੜ੍ਹ 'ਚ ਹਾਈ ਰਾਈਜ਼ਿੰਗ ਬਿਲਡਿੰਗ ਤਾਂ ਬਣਾ ਹੀ ਨਹੀਂ ਸਕਦੇ।
ਹੂੰ
ਜਿੰਨਾ ਲਾ ਕੋਰਬੂਜ਼ੀਅਰ ਨੇ ਪਹਿਲਾਂ ਡਿਸਾਈਡ ਕੀਤਾ ਹੈ ਕਿ ਜਿਹੜਾ ਪਾਕਟ ਵਨ ਹੈ, ਜਿਹੜਾ ਸੈਕਟਰੀਏਟ ਬਣਿਆ ਹੋਇਆ, ਪਹਿਲਾਂ ਹੀ ਬਣਿਆ ਹੋਇਆ, ਉਹ ਉਸਨੇ ਸੋਚ ਕੇ ਬਣਾਇਆ।
ਹੂੰ ਇੰਨੇ ਵਿਰੋਧ ਦੇ ਬਾਵਜੂਦ ਜੇਕਰ ਇਹ ਕੰਮ ਫਿਰ ਵੀ ਸਿਰੇ ਚੜ ਜਾਂਦਾ ਤੇ ਇਹਦਾ ਨੁਕਸਾਨ ਕੀ ਕੀ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਨੁਕਸਾਨ ਇਸ ਤਰ੍ਹਾਂ ਹੈ ਕਿ ਚੰਡੀਗੜ੍ਹ ਤਬਾਹ ਹੋ ਜਾਏਗਾ। ਚੰਡੀਗੜ੍ਹ ਦਾ ਪੂਰਾ ਦੇਖੀਏ, ਪਹਿਲਾਂ ਕੀ ਕਰਦੇ ਨੇ, ਇਹ ਮਾਸਟਰ ਪਲਾਨ ਨੂੰ ਇਗਨੋਰ ਕਰਕੇ ਪਹਿਲਾਂ ਹੀ ਚੰਡੀਗੜ੍ਹ ਬਹੁਤ ਪ੍ਰੈਸ਼ਰ 'ਚ ਆ ਗਿਆ।
ਜੀ।
ਚਾਹੀਦਾ ਇਹ ਹੈ ਕਿ ਚੰਡੀਗੜ੍ਹ ਦਾ ਜਿਹੜਾ ਪ੍ਰੈਸ਼ਰ ਹੈ ਵਹੀਕਲ ਦਾ, ਪਬਲਿਕ ਦਾ, ਇਹ ਪ੍ਰੈਸ਼ਰ ਬਾਹਰ ਜਾਵੇ ਕਿਤੇ।
ਹੂੰ
ਇਹ ਵੀ ਸੋਚਿਆ ਸਮਝੀ ਪਲੈਨਿੰਗ ਹੁੰਦੀ ਹੈ, ਹਰ ਇੱਕ ਸਟੇਟ 'ਚ ਹੁੰਦੀ ਹੈ, ਹਰ ਇੱਕ ਦੇਸ਼ 'ਚ ਹੁੰਦੀ ਹੈ ਕਿ ਜਿੱਥੇ ਜ਼ਿਆਦਾ ਭੀੜ ਹੋ ਰਹੀ ਹੈ ਉੱਥੋਂ ਇਦਾਰੇ ਨਿਕਾਲ ਕੱਢ ਕੇ ਜਾਂ ਨਵੇਂ ਇਦਾਰੇ ਉਹ ਕਿਸੇ ਖਾਲੀ ਜਗ੍ਹਾ 'ਤੇ ਬਣਨ।
ਹੂੰ
ਅਤੇ Haryana ਨੂੰ ਹੀ ਚਾਹੀਦਾ ਹੈ ਕਿ ਚੰਡੀਗੜ੍ਹ ਜੇ ਉਹਨਾਂ ਦੀ ਰਾਜਧਾਨੀ ਹੈ, ਉਹਨੂੰ ਲੱਗਦਾ ਕਿ ਸਾਡੀ ਰਾਜਧਾਨੀ ਹੈ, ਤਾਂ ਇਹਨੂੰ ਫਿਰ ਫੈਸਿਲਿਟੇਟ ਕਰਨਾ, ਇਹਨੂੰ ਚੰਗਾ ਬਣਾਉਣ ਵਾਸਤੇ ਇਹ ਰਾਜਧਾਨੀ ਕਿਤੇ ਹੋਰ ਬਣਾ ਲੈਣ।
ਹੂੰ
ਦੂਸਰੀ ਗੱਲ ਇਹ ਹੈ, ਪੰਜਾਬ 'ਚ ਆਲਰੇਡੀ ਇੱਕ ਸੌ ਸਤਾਰਾਂ ਐਮ ਐਲ ਏ, ਚੰਡੀਗੜ੍ਹ 'ਚ ਨੱਬੇ ਹੈ।
ਹੂੰ
ਪੰਜਾਬ ਨੇ ਤਾਂ ਅਸੈਂਬਲੀ ਮੰਗੀ ਨਹੀਂ, ਇਹਨਾਂ ਨੂੰ ਕਿਆ ਤਕਲੀਫ ਹੋ ਰਹੀ ਹੈ?
ਹੂੰ
ਨੱਬੇ ਨੱਬੇ ਦਾ ਵੀ ਕੰਮ ਨਹੀਂ ਚਲਾ ਸਕਦੇ ਉਸੇ ਅਸੈਂਬਲੀ 'ਚ?
ਹੂੰ ਹੂੰ
ਤੇ ਇਹ ਸਿਰਫ ਇਹ ਅਨਨੈਸੈਸਰੀਲੀ ਪੋਲੀਟੀਕਲ ਇੱਕ ਏਜੰਡਾ ਚੱਲ ਰਿਹਾ ਹੈ ਔਰ ਉਹ ਵੀ ਲੋਕਾਂ ਤੋਂ ਬਿਨਾਂ ਪੁੱਛੇ।
ਹੂੰ
ਚੰਡੀਗੜ੍ਹ ਨੂੰ ਬਣੇ ਸੱਤਰ ਸਾਲ ਹੋ ਗਏ, ਹੁਣ ਇਹ ਚੰਡੀਗੜ੍ਹ ਇਹਨਾਂ ਦੇ, ਚੰਡੀਗੜ੍ਹ ਦੇ ਲੋਕਾਂ ਦਾ ਚੰਡੀਗੜ੍ਹ ਹੈ, ਜਿਸ ਤਰ੍ਹਾਂ ਪੰਜਾਬ ਦਾ ਪੰਜਾਬ ਹੈ, ਹਰਿਆਣਾ ਦਾ ਹਰਿਆਣਾ ਹੈ, ਚੰਡੀਗੜ੍ਹ ਦਾ ਚੰਡੀਗੜ੍ਹ ਹੈ।
ਪਰ ਪੰਜਾਬ ਦੇ ਲੋਕ ਜਿੱਥੇ ਵਿਰੋਧ ਕਰ ਰਹੇ ਇਸ ਜ਼ਮੀਨ ਦਾ, ਉਹ ਤੁਹਾਡੇ ਤੋਂ ਵੀ ਇੱਕ ਅਗਲੀ ਗੱਲ ਕਹਿ ਰਹੇ ਆ, ਕਹਿੰਦੇ ਕਿ ਇਹਦੇ ਉੱਤੇ ਦੂਜੇ ਨੂੰ ਅਸੀਂ ਅੱਖ ਰੱਖਣ ਹੀ ਨਹੀਂ ਦੇਣੀ, ਸਾਡੇ ਪਿੰਡਾਂ ਦਾ ਉਜਾੜਾ ਹੋਇਆ, ਸਾਡੀ ਸ਼ੁਰੂ ਤੋਂ ਰਾਜਧਾਨੀ ਰਹੀ ਹੈ।
ਲੋਕਲ
ਵੱਖਰੀ ਗੱਲ ਹੈ ਕਿ ਪੋਲੀਟੀਕਲ ਚਾਲਾਂ ਦੇ ਕਰਕੇ ਸਾਨੂੰ ਅੱਜ ਤੱਕ ਮਿਲਿਆ ਨਹੀਂ ਚੰਡੀਗੜ੍ਹ, ਪਰ ਪੰਜਾਬ ਦੀ ਭਾਵੇਂ ਕਿਸਾਨ ਜਥੇਬੰਦੀ ਹੈ ਕਿ ਸਿਆਸੀ ਜਮਾਤ ਹੈ, ਉਹ ਦਾਅਵਾ ਨਹੀਂ ਛੱਡ ਰਹੇ, ਕਹਿੰਦੇ ਤਾਂ ਰਾਜਧਾਨੀ ਕੇਵਲ ਤੇ ਕੇਵਲ ਸਾਡੀ ਹੋਣੀ ਚਾਹੀਦੀ।
ਨਹੀਂ, ਉਹ ਦੇਖੋ, ਇਹ ਦਾਅਵਾ ਨੂੰ ਜਿਹੜਾ ਨਹੀਂ ਛੱਡ ਰਹੇ ਨਾ, ਇਹ ਪੋਲੀਟੀਕਲ ਮੂਵ ਆ ਉਹਨਾਂ ਦਾ, ਕਿਉਂਕਿ ਉਹਨਾਂ ਨੂੰ ਹੋਰ ਕੁਝ ਕਹਿਣ ਨੂੰ ਹੈ ਨਹੀਂ। ਦੂਸਰੀ ਗੱਲ ਹੈ ਕਿ ਦਾਅਵਾ ਛੱਡਣ ਵਾਲੀ ਗੱਲ ਹੈ, ਜਦੋਂ ਅਸੀਂ ਇੱਕ ਚੀਜ਼ ਐਕਵਾਇਰ ਕਰ ਲਈ, ਉਹਦੀ ਪੇਮੈਂਟ ਕਰਤੀ, ਜਾਂ ਅਸੀਂ ਇੱਕ ਮਕਾਨ ਵੇਚਤਾ, ਮਾਲਿਕ ਨੂੰ ਹੈਂਡਓਵਰ ਕਰਤਾ, ਪੈਸੇ ਅਸੀਂ ਲੈ ਲਏ, ਫਿਰ ਅਸੀਂ ਉਸ ਮਕਾਨ ਦੇ ਕਿੱਦਾਂ ਦਾਅਵੇਦਾਰ ਬਣਦੇ? ਫਿਰ ਤਾਂ ਸਿਰਫ ਸੈਂਟੀਮੈਂਟਲ ਰਹਿ ਗਿਆ ਕਿ ਮੈਂ ਇਸ ਦਫ਼ਤਰ 'ਚ ਨੌਕਰੀ ਕੀਤੀ ਹੈ, ਮੈਨੂੰ ਇਹ ਦਫ਼ਤਰ ਬੜਾ ਚੰਗਾ ਲੱਗਦਾ, ਜਦੋਂ ਵੀ ਮੇਰਾ ਮੌਕਾ ਲੱਗਦਾ ਮੈਂ ਇਸ ਦਫ਼ਤਰ ਆ ਕੇ ਦੇਖ ਜਾਂਦਾ ਵੀ ਮੈਨੂੰ ਸੈਂਟੀਮੈਂਟਲ ਵੈਲਿਊ ਰਹਿ ਗਈ ਇਹਦੀ। ਪੰਜਾਬ ਦੀ ਜ਼ਮੀਨ ਉਜਾੜ ਕੇ, ਠੀਕ ਹੈ, ਕਿਤੋਂ ਕਿਤੇ ਤਾਂ ਐਕਵਾਇਰ ਕਰਨੀ ਹੈ, ਇਹ ਤਾਂ ਸਾਰੇ ਦੇਸ਼ ਸਾਰੀ ਦੁਨੀਆ 'ਚ ਹੁੰਦਾ, ਐਕਵਾਇਰ ਕਰਕੇ ਚੀਜ਼ਾਂ ਬਣਦੀਆਂ, ਪਰ ਇਹ ਥੋੜ੍ਹੀ ਹੈ ਕਿ ਜਿਸ ਤੋਂ ਐਕਵਾਇਰ ਕੀਤੀ ਹੈ ਕਿ ਉਹ ਮਲਕੀਅਤ ਚੱਲਦੀ ਰਹੇਗੀ ਉਹਦੀ। ਸੈਂਟੀਮੈਂਟਲ ਵੈਲਿਊ ਠੀਕ ਹੈ, ਬੜੀ ਖੁਸ਼ੀ ਹੈ ਪੰਜਾਬ ਵਾਲੇ ਸਾਡੇ ਭਰਾ ਨੇ, ਉਹ ਚੰਡੀਗੜ੍ਹ ਨੂੰ ਪਿਆਰ ਕਰਨ, ਲੇਕਿਨ ਪਿਆਰ ਦਾ ਮਤਲਬ ਇਹ ਨਹੀਂ ਹੈ ਕਿ ਚੰਡੀਗੜ੍ਹ ਨੂੰ ਉਜਾੜਨ, ਚੰਡੀਗੜ੍ਹ ਨੂੰ ਹੈਲਪ ਕਰਨਾ। ਫਿਰ ਇਹ ਸਾਰੇ ਆਪਣੇ ਜਿਹੜੇ ਅਠਾਈ ਹਜ਼ਾਰ ਏਕੜ ਚੋਂ ਪੰਜਾਹ ਪਰਸੈਂਟ ਚਾਲੀ ਪਰਸੈਂਟ ਪੰਜਾਬ ਹਰਿਆਣਾ ਰੋਕੀ ਬੈਠੇ ਨੇ, ਤੇ ਇਹ ਆਪਣੇ ਹਰਿਆਣੇ 'ਚ ਜਾ ਕੇ ਬਣਾ ਲੈਣ, ਚੰਡੀਗੜ੍ਹ ਨੂੰ ਹੈਰੀਟੇਜ ਸਿਟੀ ਰਹਿਣ ਦੇਣ, ਚੰਡੀਗੜ੍ਹ ਨੂੰ ਚੰਗਾ ਸ਼ਹਿਰ ਸ਼ਹਿਰ ਬਣਾਓ, ਸਾਰੀ ਦੁਨੀਆ 'ਚ ਮਸ਼ਹੂਰ ਕਰੋ।
ਤੁਸੀਂ ਪਹਿਲਾਂ ਦਲੀਲ ਦਿੰਦੇ ਹੋਏ ਆਖਿਆ ਕਿ ਹੋਮ ਮਿਨਿਸਟਰੀ ਦੀ ਮਨਜ਼ੂਰੀ ਦੇ ਨਾਲ ਸਭ ਕੁਝ ਤੈਅ ਹੋਇਆ, ਤੇ ਹੁਣ ਵੀ ਤਾਂ ਕੇਂਦਰ ਸਰਕਾਰ ਦੀ ਮਨਜ਼ੂਰੀ ਹੈ ਤਾਂ ਹੀ ਸਹਿਮਤੀ ਬਣੀ ਹੈ। ਕੇਂਦਰ ਸਰਕਾਰ ਰਾਜ਼ੀ ਨਾ ਹੁੰਦਾ ਤੇ ਇਸ ਤਰ੍ਹਾਂ ਜ਼ਮੀਨ ਦਾ ਤਬਾਦਲਾ ਹੋਣਾ ਹੀ ਨਹੀਂ ਸੀ।
ਨਹੀਂ, ਕੇਂਦਰ ਸਰਕਾਰ ਨੇ ਇਹੋ ਜਿਹੀ ਕੋਈ ਉਹ ਮਨਜ਼ੂਰੀ ਨਹੀਂ ਦਿੱਤੀ ਹੈ, ਇਹ ਸਿਰਫ ਸਟੇਟ।
ਫਿਰ ਹੇਠਲੇ ਪੱਧਰ ਤੇ ਯੂਟੀ ਕਿਵੇਂ ਡਿਸਾਈਡ ਕਰ ਸਕਦੀ?
ਨਹੀਂ, ਇਹ ਕੋਈ ਡਿਸਾਈਡ ਨਹੀਂ ਹੋਇਆ, ਬਿਲਕੁਲ ਡਿਸਾਈਡ ਨਹੀਂ ਹੋਇਆ। ਚੰਡੀਗੜ੍ਹ ਦੇ ਅਰਬਨ ਪਲੈਨਿੰਗ ਡਿਪਾਰਟਮੈਂਟ ਨੇ ਆਲਰੇਡੀ ਇਹਨੂੰ ਰਿਫਿਊਜ਼ ਕੀਤਾ ਵੀ ਇਹ ਕੋਈ ਨਾ ਬਦਲਾਅ ਨਾ ਦੇਣ ਦਾ, ਉਹਨਾਂ ਨੇ ਕੋਈ ਮਨਜ਼ੂਰੀ ਨਹੀਂ ਦਿੱਤੀ। ਇਹ ਸਿਰਫ ਗੱਲਾਂ ਗੱਲਾਂ ਚੱਲ ਰਹੀਆਂ ਨੇ, ਤੇ ਅਸੀਂ ਇਸ ਗੱਲਾਂ ਤੇ ਇਸ ਕਰਕੇ ਚੰਡੀਗੜ੍ਹ ਦੇ ਲੋਕ ਅੱਗੇ ਆਏ ਨੇ ਵੀ ਇਹ ਚੰਡੀਗੜ੍ਹ ਦੇ ਲੋਕਾਂ ਦੀ ਗੱਲ ਪੁੱਛ ਕੇ ਚੰਡੀਗੜ੍ਹ ਦੇ ਸ਼ਹਿਰ ਨੂੰ ਬਚਾਉਣ ਵਾਸਤੇ ਅਸੀਂ ਇਹ ਕਹਿ ਰਹੇ ਹਾਂ ਵੀ ਇਹ ਜ਼ਮੀਨ ਉਹਨਾਂ ਨੂੰ ਦਿੱਤੀ ਨਹੀਂ ਜਾ ਸਕਦੀ ਐਜ਼ ਪਰ ਲਾਅ।
ਵੈਸੇ ਤਾਂ ਤੁਸੀਂ ਆਪਣੇ ਗੱਲਾਂ ਦੇ ਨਾਲ ਆਪਣੀਆਂ ਰੱਖ ਦਿੱਤੀਆਂ ਕਿ ਆਹ ਐਕਟ ਕਹਿੰਦਾ, ਆਹ ਕਾਨੂੰਨ ਕਹਿੰਦਾ, ਪਰ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਹਰਿਆਣੇ 'ਚ ਕੁਝ ਹੋ ਜੇ ਜਾਂ ਪੰਜਾਬ 'ਚ ਜਾਂ ਕਿਸੇ ਹੋਰ ਸੂਬੇ 'ਚ ਇੰਡੀਆ ਦੇ, ਉੱਥੇ ਪ੍ਰੋਟੈਸਟ ਬਹੁਤ ਛੇਤੀ ਹੁੰਦੇ ਨੇ। ਚੰਡੀਗੜ੍ਹ ਦੇ ਵਿੱਚ ਤੇ ਉਹ ਵੀ ਨਹੀਂ ਹੋ ਸਕਦਾ। ਇੱਥੇ ਲੋਕ ਇਕੱਠੇ ਹੋ ਜਾਣਗੇ ਕੱਲ੍ਹ ਨੂੰ ਆਪਣੀ ਜ਼ਮੀਨ ਬਚਾਉਣ ਦੀ ਖਾਤਰ, ਕੀ ਪ੍ਰੋਟੈਸਟ ਨਜ਼ਰ ਆਏਗਾ?
ਦੇਖੋ, ਚੰਡੀਗੜ੍ਹ ਦੇ ਲੋਕ ਪੜ੍ਹੇ ਲਿਖੇ ਲੋਕ ਹੈ, ਉਹ ਹਰ ਇੱਕ ਚੀਜ਼ ਤੇ ਰਾਜਨੀਤਿਕ ਫੈਸਲੇ ਨਹੀਂ ਲੈਂਦੇ। ਪੰਜਾਬ ਹਰਿਆਣੇ ਦੇ ਲੋਕ ਅਲੱਗ ਹੈ, ਉੱਥੇ ਪੋਲੀਟੀਕਲ ਲੀਡਰ ਜਿਹੜੇ ਨੇ, ਇੱਥੇ ਕੋਈ ਪੋਲੀਟੀਕਲ ਹੈ ਨਹੀਂ। ਇਹ ਜਿਹੜੀ ਯੂਟੀ ਹੈ ਵਿਦਆਊਟ ਅਸੈਂਬਲੀ ਹੈ, ਸਾਡੇ ਕੋਲ ਤਾਂ ਨਾ ਐਮ ਐਲ ਏ ਹੈ ਨਾ ਮੁੱਖ ਮੰਤਰੀ, ਸਾਡੇ ਸਿਰਫ ਚੰਡੀਗੜ੍ਹ ਦੇ ਲੋਕ ਹੈ। ਚੰਡੀਗੜ੍ਹ ਦੇ ਚੰਡੀ ਨਹੀਂ ਨਹੀਂ ਉਹੀ ਦੱਸਦਾ ਨਾ, ਚੰਡੀਗੜ੍ਹ ਦੇ ਜਿਹੜੇ ਲੋਕ ਹੈ ਉਹ ਆਮ ਤੌਰ ਤੇ ਨਹੀਂ ਬੋਲਦੇ, ਲੇਕਿਨ ਉਹ ਆਪਣੀ ਗੱਲ ਕਹਿੰਦੇ ਨੇ ਮੀਡੀਆ ਦੇ ਰਾਹੀਂ।
ਉਹੀ ਤਾਂ ਨਾ, ਫਿਰ ਗੱਲਾਂ ਲੋਕਾਂ ਦੀ ਗੱਲ ਰੱਖੀ ਕਿਵੇਂ ਜਾਏਗੀ?
ਤੁਸੀਂ ਲੋਕ ਸਾਰੇ ਸਾਰੇ ਸਾਡੀ ਹੈਲਪ ਕਰਦੇ ਹੋ, ਮੀਡੀਆ ਦੇ ਰਾਹੀਂ ਅਸੀਂ ਆਪਣੀ ਗੱਲ ਕਹਿੰਦੇ ਆ। ਤੇ ਜਦੋਂ ਮੌਕਾ ਆਇਆ ਹੈ, ਲੋਕਾਂ ਨੇ ਪ੍ਰੋਟੈਸਟ ਵੀ ਕੀਤਾ, ਦੇਖਿਆ ਹੋਣਾ ਤੁਸੀਂ ਟ੍ਰਿਬਿਊਨ ਫਲਾਈਓਵਰ ਦੇ ਬਾਰੇ ਕਿੰਨਾ ਸਾਰਾ ਪ੍ਰੋਟੈਸਟ ਹੋਇਆ। ਦੂਸਰੀ ਗੱਲ ਹੈ ਕਿ ਅਸੀਂ ਸ਼ੁਕਰਗੁਜ਼ਾਰ ਹਾਂ ਜੁਡੀਸ਼ਰੀ ਦੇ, ਕਿਉਂਕਿ ਜੁਡੀਸ਼ਰੀ ਦੀ ਇੰਟਰਵੈਂਸ਼ਨ ਹੁੰਦੀ ਹੈ, ਲੋਕ ਜੁਡੀਸ਼ਰੀ ਕੋਲ ਜਾਂਦੇ ਨੇ ਤੇ ਉੱਥੋਂ ਸਾਨੂੰ ਰਿਲੀਫ ਮਿਲਦਾ। ਔਰ ਦੋ ਹਜ਼ਾਰ ਤੇਰਾਂ ਦਾ ਜਿਹੜਾ ਜੱਜਮੈਂਟ ਆਇਆ ਸੀਗਾ, ਉਹ ਜੱਜਮੈਂਟ ਆਇਆ ਹੋਇਆ, ਉਹ ਲੋਕਾਂ ਨੇ ਕਿਹਾ ਵੀ ਸਰਕਾਰ ਨਜਾਇਜ਼ ਨਹੀਂ ਕਿਸੇ ਨਾਲ ਕਰ ਸਕਦੀ। ਇਹ ਵੀ ਜਿਹੜਾ ਕੁਝ ਫੈਸਲਾ ਕਰਨਗੇ, ਉਹ ਫਿਰ ਜੱਜਮੈਂਟ ਇੰਟਰਵੈਂਸ਼ਨ ਆਏਗੀ। ਆਲਰੇਡੀ ਜਿਹੜੇ ਜੱਜਮੈਂਟ ਆਏ ਹੋਏ ਹੈ, ਉਹਨਾਂ ਦੀ ਰੈਫਰੈਂਸ ਕਰਾਂਗੇ ਅਸੀਂ ਤੇ ਫਿਰ ਦੇਖਾਂਗੇ ਇਸ ਚੀਜ਼ ਨਾਲ।
ਜੀ, ਬਹੁਤ ਸ਼ੁਕਰੀਆ ਜੀ। ਤੇ rk Garg ਜਿਹੜੇ ਆਰਟੀਆਈ ਐਕਟਿਵਿਸਟ ਨੇ, ਚੰਡੀਗੜ੍ਹ ਦੇ ਲੋਕਾਂ ਲਈ ਰਿਪਰੈਜ਼ੈਂਟ ਇਹਨਾਂ ਨੂੰ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਜਿਹੜੀ ਦਸ ਏਕੜ ਜ਼ਮੀਨ ਦੇਣ ਦੀਆਂ ਗੱਲਾਂ ਹੀ ਚੱਲ ਰਹੀਆਂ ਨੇ, ਇਹਨੂੰ ਗੱਲਾਂ ਵਿੱਚ ਹੀ ਰਹਿਣ ਦਿਆਂਗੇ, ਉਹਦਾ ਵੀ ਵਿਰੋਧ ਕਰਾਂਗੇ, ਅਮਲੀ ਜਾਮਾ ਨਹੀਂ ਪਹਿਨਾਉਣ ਦਿਆਂਗੇ, ਕਿਉਂਕਿ ਹਰਿਆਣੇ ਦਾ ਕੋਈ ਹੱਕ ਨਹੀਂ ਬਣਦਾ ਚੰਡੀਗੜ੍ਹ ਦੀ ਜਗ੍ਹਾ ਦੇ ਉੱਤੇ, ਜ਼ਮੀਨ ਦੇ ਉੱਤੇ ਜਿਹੜੀ ਹੈ ਇਮਾਰਤ ਉਸਾਰੇ, ਉਹ ਵੀ ਬਹੁ- ਬਹੁ ਮੰਜ਼ਲੀ ਇਮਾਰਤ। ਤਾਂ ਇਸ ਨੂੰ ਲੈ ਕੇ ਇਹਨਾਂ ਨੇ ਵਿਰੋਧ ਆਪਣਾ ਜ਼ਾਹਰ ਕੀਤਾ। ਇਹਨਾਂ ਦੇ ਪਿੱਛੇ ਦਲੀਲਾਂ ਕੀ ਨੇ, ਤਰਕ ਕੀ ਨੇ ਇਹਨਾਂ ਨੇ ਦਿੱਤੇ ਨੇ? ਤੁਸੀਂ ਸਹਿਮਤੀ ਰੱਖਦੇ ਹੋ ਕਿ ਅਸਹਿਮਤੀ ਰੱਖਦੇ ਹੋ? ਤੁਹਾਡਾ ਵਿਚਾਰ ਕੀ ਹੈ? ਤੁਸੀਂ ਵੀ ਆਪਣੇ ਵਿਚਾਰ ਕਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਸਾਂਝੇ ਕਰਿਓ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Chandigarh.